ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਉਣੇ ਆ ਮੂੰਗੀ। ਆਪਾਂ ਇਹ ਛੱਬੀ ਤਰੀਕ ਨੂੰ ਬੀਜੀ ਸੀਗੀ, ਅੱਜ ਇਹ ਪਝੱਤਰ ਅੱਸੀ ਦਿਨਾਂ ਦੀ ਹੋਣ ਵਾਲੀ ਆ ਗਈ। ਤੇ ਇਹਦੇ ਉੱਪਰ ਆਪਾਂ ਗਰਾਮੋ ਦਵਾਈ ਛਿੜਕਦੀ ਸੀ, ਹੋ ਗਏ ਚਾਰ ਦਿਨ ਛਿੜਕੀ ਨੂੰ, ਅੱਜ ਚੌਥਾ ਦਿਨ ਹੋ ਗਿਆ ਇਹਨੂੰ ਛਿੜਕੀ ਨੂੰ। ਪੱਤੇ ਸੁਕਾ ਤਾਂ ਦਿੱਤੇ ਨੇ ਪੂਰੇ, ਪਰ ਫਿਰ ਵੀ ਵਿੱਚੋਂ ਹਲੇ ਹਰੀ ਖੜੀ ਆ ਇਹ। ਦੁਬਾਰੇ ਹਰੀ ਹੋਣ ਲੱਗ ਗਈ ਜਿਵੇਂ ਚਾਰ ਦਿਨ ਹੋ ਗਏ ਛਿੜਕੀ ਨੂੰ, ਕਿਉਂਕਿ ਇਹਦਾ ਰਿਜ਼ਲਟ ਆ ਜਿਹੜਾ ਗਰਾਮੋ ਦਵਾਈ ਦਾ, ਉਹ ਚਾਰ ਕੁ ਦਿਨ ਜਾਂ ਵੱਧ ਤੋਂ ਵੱਧ ਹਫ਼ਤਾ ਇੰਨਾ ਕੁ ਦਿਨ ਹੀ ਰਹਿੰਦਾ ਉਹ, ਦੁਬਾਰੇ ਫੇਰ ਇਹ ਹਰੀ ਹੋਣੀ ਸ਼ੁਰੂ ਹੋ ਜਾਂਦੀ ਆ। ਵੈਸੇ ਤਾਂ ਇਹ ਸੱਟੇ ਵਾਲਾ ਹੀ ਕੰਮ ਹੁੰਦਾ ਗਾ, ਜਿਵੇਂ ਕਹਿੰਦੇ ਨੇ ਆਪਾਂ ਸੱਟਾ ਲਾ ਕੇ ਦੇਖਦੇ ਹੁੰਦੇ ਹਾਂ, ਉਹ ਚੀਜ਼ ਆ ਇਹ। ਕੋਈ ਪੱਕੀ ਫਸਲ ਨਹੀਂ ਹੈਗੀ ਆਪਾਂ ਕਹੀਏ ਵੀ ਪੱਕੀ ਫਸਲ ਆ ਇਹ। ਇਹਦੀਆਂ ਹੁਣ ਫਲੀਆਂ ਦੇ ਵਿੱਚ ਦਾਣੇ ਤਾਂ ਜਮਾਂ ਬਿਲਕੁਲ ਪੱਕ ਕੇ ਤਿਆਰ ਨੇਗੇ। ਤੇ ਬਾਕੀ ਹੁਣ ਇਹ ਜੇਕਰ ਆਪਾਂ ਇਸੇ ਤਰ੍ਹਾਂ ਹੀ ਰੱਖੀ ਤਾਂ ਇਹ ਦਾਣੇ ਨੇ ਜਿਹੜੇ ਵਿੱਚੋਂ ਇਹ ਹਰੇ ਹੋਣ ਲੱਗ ਜਾਂਦੇ ਨੇ ਇਹ। ਆਹ ਦੇਖੋ ਤੁਸੀਂ, ਦਾਣੇ ਤਾਂ ਪੂਰੇ ਸੁੱਕੇ ਪਏ ਨੇ ਇਹਦੇ ਵਿੱਚ, ਚੰਗੀ ਤਰ੍ਹਾਂ ਬਣੇ ਪਏ ਨੇ ਦਾਣੇ। ਜੇ ਆਪਾਂ ਹੁਣ ਇਹ ਨਾ ਵੱਢੀ ਤਾਂ ਵਿੱਚ ਹੀ ਇਹ ਖਰਾਬ ਹੋਣ ਲੱਗ ਜੂ। ਜੇ ਹੁਣ ਆਪਾਂ ਇਹਦੇ ਉੱਪਰ ਸਪਰੇਅ ਛਿੜਕਦੇ ਹਾਂ ਤਾਂ ਆਪਾਂ ਨੂੰ ਦਿਨ ਵਾਲੇ ਖੜ੍ਹਨਾ ਪਊਗਾ ਨਾਲੇ ਤਾਂ, ਤੇ ਬਾਕੀ ਹੋ ਸਕਦਾ ਦਾਣੇ ਵਿੱਚ ਹੀ ਖਰਾਬ ਹੋ ਜਾਣ, ਤੇ ਨਾਲੇ ਆਪਾਂ ਨੂੰ ਉਧਰ ਜਿਹੜੀ ਛੱਬੀ ਜੀਰੀ ਲਾਉਣੀ ਆਪਾਂ ਝੋਨਾ ਲਾਉਣਾ, ਉਹਦੇ ਤੋਂ ਆਪਾਂ ਲੇਟ ਹੋ ਜਾਂਗੇ। ਬਾਕੀ ਹਲੇ ਮੀਂਹ ਇੱਕ ਦੋ ਦਿਨ ਹੋਰ ਦੱਸਦੇ ਨੇ। ਕੱਲ੍ਹ ਹੁਣ ਆਪਾਂ ਇਹਨੂੰ ਪੂਰੀ ਵੱਢਣ ਦੀ ਤਿਆਰੀ ਕਰਤੀ ਸੀ, ਬੱਦਲ ਉੱਧਰੋਂ ਫੇਰ ਆ ਗਿਆ ਸੀਗਾ ਪੂਰਾ, ਕਣੀਆਂ ਪੂਰੀਆਂ ਵਧੀਆ ਪੈ ਗਈਆਂ ਇਹਦੇ ਉੱਪਰ, ਗਿੱਲੀ ਹੋ ਗਈ ਸੀਗੀ ਤਾਂ ਆਪਾਂ ਨੂੰ ਫੇਰ ਰੁਕਣਾ ਪਿਆ। ਕਿਉਂਕਿ ਆਹ ਟਾਈਮ ਆ ਕੇ ਮਸ਼ੀਨਾਂ ਵਾਲਿਆਂ ਕੋਲੇ ਵੀ ਜ਼ੋਰ ਹੁੰਦਾ। ਮਸ਼ੀਨ ਆਪਾਂ ਪੁੱਛੀ ਵੀ ਸੀ, ਪਰ ਉਹ ਹੋਰ ਮੂੰਗੀ ਵੱਢਣ ਲੱਗ ਗਏ ਸੀ ਪਹਿਲਾਂ, ਉਹਦੇ ਕਰਕੇ ਲੇਟ ਹੋ ਗਈ। ਸ਼ਾਮ ਨੂੰ ਬੱਦਲ ਪੈਣ ਲੱਗ ਗਿਆ। ਇਸੇ ਤਰ੍ਹਾਂ ਹੀ ਆਪਾਂ ਨੂੰ ਇਹ ਲੇਟ ਹੋ ਗਏ ਤਾਂ ਅੱਜ ਹੋ ਸਕਦਾ ਵੀ ਜੇ ਧੁੱਪ ਵੈਸੇ ਤਾਂ ਨਿਕਲੇ ਹੀ ਅੱਜ, ਧੁੱਪ ਜੇ ਦੋ ਤਿੰਨ ਘੰਟੇ ਲੰਘ ਗਏ ਤਾਂ ਆਪਾਂ ਇਹਨੂੰ ਵੱਢ ਦਾਂਗੇ। ਹੁਣ ਤਾਂ ਇਹ ਵੈਸੇ ਇਸੇ ਤਰ੍ਹਾਂ ਹੀ ਵੱਢਣੀ ਪੈਣੀ, ਕਿਉਂਕਿ ਜੇ ਆਪਾਂ ਖੜਾਂਗੇ ਜ਼ਿਆਦੇ ਤਾਂ ਹੋ ਸਕਦਾ ਇਦੋਂ ਵੀ ਜ਼ਿਆਦਾ ਨੁਕਸਾਨ ਹੋਵੇ, ਕਿਉਂਕਿ ਅੱਜ ਅੱਸੀ ਨੱਬੇ ਪਰਸੈਂਟ ਮੀਂਹ ਦੱਸਦੇ ਨੇਗੇ ਵੀ ਪੈਣਾ ਗਾ। ਬਾਕੀ ਆਪਾਂ ਇਹਨੂੰ ਲਾਸਟ ਤੱਕ ਇਹਦਾ ਤੁਹਾਨੂੰ ਝਾੜ ਵੀ ਜ਼ਰੂਰ ਦਿਖਾਵਾਂਗੇ ਵੀ ਕਿੰਨਾ ਕੁ ਨਿਕਲਦਾ। ਵਿਜੇਤਾ ਛੱਬੀ ਬੀਜ ਆ ਇਹ। ਬਾਂਸੀ ਗੋਲਡ ਵੀ ਵੈਸੇ ਵਧੀਆ ਦੱਸਦੇ ਨੇ, ਉਹ ਵੀ ਵਧੀਆ ਝਾੜ ਦੱਸਦੇ ਨੇ, ਉਹਦਾ ਨਿਕਲ ਜਾਂਦਾ। ਪਰ ਇਹ ਦੋਨਾਂ ਦਾ ਮੁਕਾਬਲਾ ਹੀ ਹੈ ਇੱਕ ਤਰ੍ਹਾਂ ਦਾ ਇਹਨਾਂ ਦਾ, ਕੋਈ ਇਹ ਨਹੀਂ ਹੈਗਾ ਵੀ ਕੋਈ ਵੱਧ ਨਿਕਲਦੀ ਹੈ, ਕੋਈ ਘੱਟ ਨਿਕਲਦੀ ਹੈ, ਕਿਉਂਕਿ ਜਦੋਂ ਸਮਾਂ ਚੰਗਾ ਲੱਗ ਜੇ ਤਾਂ ਤਾਂ ਇਹ ਸਾਰੀਆਂ ਵਧੀਆ ਨਿਕਲ ਆਉਂਦੀਆਂ ਨੇ। ਸਸਤੇ ਤੋਂ ਸਸਤਾ ਬੀਜ ਵੀ ਫਿਰ ਤਾਂ ਵਧੀਆ ਨਿਕਲ ਆਉਂਦਾ ਜੇ ਸਮਾਂ ਵਧੀਆ ਲੱਗ ਜੇ। ਇਹ ਆਪਾਂ ਮਹਿੰਗਾ ਬੀਜ ਲਿਆ ਕੇ ਬੀਜਿਆ ਸੀਗਾ ਇਸ ਵਾਰ, ਜੇ ਹੋ ਸਕਦਾ ਤਾਂ ਵਧੀਆ ਵੱਢੀ ਗਈ ਫਸਲ ਤਾਂ ਆਪਾਂ ਇਹ ਬੀਜ ਵੀ ਰੱਖਾਂਗੇ ਘਰ ਦਾ, ਜੇ ਚੰਗਾ ਝਾੜ ਨਿਕਲਿਆ ਇਹਦਾ। ਬਾਕੀ ਆਪਾਂ ਤੁਹਾਨੂੰ ਮੰਡੀ ਦੇ ਵਿੱਚ ਵੀ ਜ਼ਰੂਰ ਦਿਖਾਵਾਂਗੇ ਇਹ ਵੀ ਕਿੰਨੀ ਕੁ ਨਿਕਲੀ ਹੈ ਝਾੜ ਇਹਦਾ, ਸਾਰਾ ਦੱਸਾਂਗੇ ਤੁਹਾਨੂੰ ਜਾਣਕਾਰੀ ਇਹਦੀ। ਪਹਿਲਾਂ ਵੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸ਼ੁਰੂ ਤੋਂ ਲੈ ਕੇ ਦਿਖਾਈ ਆ ਵੀ ਇਹ ਕਿੰਨਾ ਕੁ ਇਹਦੇ ਉੱਪਰ ਖਰਚਾ ਆਇਆ। ਨਾ ਤਾਂ ਇਹਦੇ ਉੱਪਰ ਆਪਾਂ ਕੋਈ ਰੇਹ ਪਾਇਆ ਤੇ ਨਾ ਹੀ ਕੋਈ ਆਪਾਂ ਘਾਟਾਂ ਵਾਲੀ ਸਪਰੇਅ ਕਰੀ ਆ। ਸਿਰਫ ਇਹਦੇ ਉੱਪਰ ਤਿੰਨ ਸੁੰਡੀ ਵਾਲੀਆਂ ਸਪਰੇਹਾਂ ਜ਼ਰੂਰ ਕਰੀਆਂ ਨੇ, ਵਿੱਚ ਇੱਕ ਜੂੰ ਜੀ ਤੋਂ ਕਹਿੰਦੇ ਨੇ ਉਹ ਪਾਈ ਆ, ਤੇ ਲਾਸਟ ਸਪਰੇਅ ਦੇ ਵਿੱਚ ਆਪਾਂ ਉੱਲੀ ਵਾਲੀ ਵੀ ਪਾਈ ਆ, ਉੱਲੀ ਨਾਸ਼ਕ ਦਵਾਈ। ਉਹ ਜ਼ਰੂਰੀ ਹੈ ਇਹਨੂੰ ਪਾਉਣੀ, ਕਿਉਂਕਿ ਬਾਅਦ ਦੇ ਵਿੱਚ ਫਲੀਆਂ ਨੂੰ ਇਹ ਜਾਂ ਬੂਟਿਆਂ ਨੂੰ ਉੱਲੀ ਜਿਹੀ ਲੱਗਣ ਲੱਗ ਜਾਂਦੀ ਹੈ ਇਹਨੂੰ। ਮੌਸਮ ਇੱਕ ਹੀ ਸਿੱਲਾ ਚੱਲਦਾ ਸੀਗਾ ਜਿਵੇਂ ਆਹ ਰੁੱਤ ਦੇ ਵਿੱਚ, ਤਾਂ ਇਹ ਬਹੁਤ ਖਰਾਬ ਹੋਣ ਲੱਗ ਜਾਂਦੀ ਆ ਆਹ ਸਮੇਂ ਦੇ ਵਿੱਚ।
ਇਸ ਲਈ ਆਪਾਂ ਲਾਸਟ ਸਪਰੇਅ ਦੇ ਵਿੱਚ ਉੱਲੀ ਵਾਲੀ ਦਵਾਈ ਇਹਦੇ 'ਚ ਜ਼ਰੂਰ ਪਾ ਦਿਆ ਕਰੋ, ਉਹਦਾ ਆਪਾਂ ਨੂੰ ਵਧੀਆ ਰਿਜ਼ਲਟ ਮਿਲਦਾ, ਕੋਈ ਝਾੜ 'ਤੇ ਅਸਰ ਨਹੀਂ ਪਾਉਂਦੀ, ਨਾਲੇ ਉਹ ਵਧੀਆ ਝਾੜ ਰਹਿੰਦਾ ਮੂੰਗੀ ਦਾ ਉਹਦੇ ਨਾਲ। ਇਹਨੇ ਵੀ ਪੂਰਾ ਵਧੀਆ ਫਲ ਚੱਕਿਆ ਹੈਗਾ। ਆਹ ਦੇਖ ਲਓ ਤੁਸੀਂ ਕਿੰਨੇ ਗੁੱਸੇ ਲੱਗੇ ਪਏ ਨੇ ਇਹਨੂੰ ਵਧੀਆ ਇੱਕ ਬੂਝੇ ਨੂੰ। ਬਾਕੀ ਹੁਣ ਰੱਬ ਦੇ ਸਿਰ 'ਤੇ ਜੇ ਆਪਾਂ ਨੂੰ ਵੱਢਣ ਦਊਗਾ ਫੇਰ ਹੀ ਆਪਾਂ ਨੂੰ ਝਾੜ ਦਾ ਪਤਾ ਲੱਗੂ ਇਹਦਾ। ਬਾਕੀ ਜਿਹੜੇ ਜਿਹੜੇ ਭਰਾਵਾਂ ਨੇ ਹੁਣ ਤੱਕ ਵੱਢੀ ਆ ਇਹ ਪੰਜ ਗੋਲਡ ਵੱਢੀ ਆ ਜਾਂ ਫਿਰ ਵਿਜੇਤਾ ਛੱਬੀ ਵੱਢੀ ਆ, ਉਹ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨੀ ਰਹੀ ਆ ਉਹ, ਕਿੰਨਾ ਝਾੜ ਨਿਕਲਿਆ ਉਹਦਾ ਤੇ ਕੀ ਖਰਚਾ ਆਇਆ ਉਹਦੇ ਉੱਪਰ ਤੇ ਬਾਕੀ ਕੀ ਰੇਟ ਲੱਗੀ ਆ ਉਹ ਜਿਨ੍ਹਾਂ ਨੇ ਵੇਚੀ ਆ ਹੁਣ ਤੱਕ ਉਹ। ਕਿਉਂਕਿ ਇਹ ਜ਼ਿਆਦਾਤਰ ਆਪਣੇ ਏਰੀਏ ਦੀ, ਬਰਨਾਲੇ ਏਰੀਏ ਦੀ ਜਿਹੜੀ ਮੂੰਗੀ ਆ ਉਹ ਜਗਰਾਵਾਂ ਸਾਈਡ ਬਹੁਤ ਜਾਂਦੀ ਆ, ਉੱਥੇ ਰੇਟ ਵਧੀਆ ਮਿਲ ਜਾਂਦਾ। ਆਪਣੇ ਏਰੀਏ ਦੇ ਵਿੱਚ ਇੱਧਰ ਬਰਨਾਲਾ ਹੋਇਆ, ਸੰਗਰੂਰ, ਤਪਾ ਹੋਇਆ, ਇੱਧਰ ਰੇਟ ਬਹੁਤ ਘੱਟ ਨੇ ਕਿਉਂਕਿ ਇੱਧਰ ਖਰੀਦ ਘੱਟ ਹੁੰਦੀ ਆ ਮੂੰਗੀ ਦੀ। ਜਗਰਾਵਾਂ ਦੀ ਸਭ ਤੋਂ ਵੱਡੀ ਮੰਡੀ ਹੈਗੀ ਜਿੱਥੇ ਮੂੰਗੀ ਦੀ ਬਹੁਤ ਜ਼ਿਆਦਾ ਖਰੀਦ ਹੁੰਦੀ ਆ, ਵੱਡੇ ਪੱਧਰ 'ਤੇ ਮੂੰਗੀ ਉੱਥੇ ਆਉਂਦੀ ਵੀ ਆ ਅਤੇ ਖਰੀਦੀ ਵੀ ਜਾਂਦੀ ਆ। ਸਰਕਾਰੀ ਬੋਲੀ ਦੇ ਉੱਪਰ ਉਹ ਖਰੀਦੀ ਜਾਂਦੀ ਆ ਮੂੰਗੀ ਉੱਥੇ, ਤਾਂ ਹੀ ਉੱਥੇ ਰੇਟ ਵੱਧ ਮਿਲਦਾ ਸਰਕਾਰੀ ਬੋਲੀ ਹੋਣ ਦੇ ਕਾਰਨ। ਉਹਦਾ ਕਣਕ ਵਾਂਗੂ ਆਪਣੇ ਝੋਨੇ ਵਾਂਗੂ ਵਿਕਦੀ ਆ ਉੱਥੇ, ਜੇ ਫਾਰਮ ਵੀ ਕੱਟਦੇ ਨੇ ਉਹਦੇ, ਸਾਰਾ ਕੁਛ ਹੁੰਦਾ ਉੱਥੇ। ਬਾਕੀ ਇੱਕ ਹੋਰ ਆਪਾਂ ਕਿਸਾਨ ਭਰਾਵਾਂ ਨੂੰ ਕਹਿੰਦੇ ਆ ਵੀ ਜਿਹੜੇ ਹਨਾ ਪ੍ਰਾਈਵੇਟ ਵੇਚ ਕੇ ਆਉਂਦੇ ਹੁੰਦੇ ਨੇ, ਉਹ ਜਾਂ ਤਾਂ ਉਹਦਾ ਕੋਈ ਚੈੱਕ ਚੁੱਕ ਜਾਂ ਕੋਈ ਉਹਦਾ ਪੱਕਾ ਹੱਲ ਕਰਕੇ ਆਇਆ ਕਰਨ, ਕਿਉਂਕਿ ਪਿਛਲੇ ਸਾਲ ਬਹੁਤ ਕਿਸਾਨ ਭਰਾਵਾਂ ਨਾਲ ਹੋਈ ਆ, ਪ੍ਰਾਈਵੇਟ ਖਰੀਦ ਕਰਕੇ ਉਹ ਬਾਣੀਏ ਨੇ ਜਾਂ ਆੜ੍ਹਤੀਏ ਨੇ ਕੋਈ ਵੀ ਆ, ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਜਾਣਦੇ ਨਹੀਂ ਹੁੰਦੇ ਜਦੋਂ, ਤਾਂ ਉਹ ਕਿਸਾਨਾਂ ਦੇ ਰੁਪਈਏ ਵੀ ਦੱਬ ਗਏ ਬਹੁਤ। ਜਿਵੇਂ ਹੁਣ ਕਿਸੇ ਦੀ ਲੱਖ ਲੱਖ ਰੁਪਈਏ ਦੀ ਮੂੰਗੀ ਹੋ ਗਈ ਸੀ, ਉਹ ਵੀ ਬਹੁਤ ਵੱਡੇ ਪੱਧਰ 'ਤੇ ਰੁਪਈਏ ਜਿਹੜੇ ਮਾਰੇ ਗਏ ਨੇ ਕਿਸਾਨਾਂ ਦੇ। ਇਸ ਲਈ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ, ਸਰਕਾਰੀ ਬੋਲੀ 'ਤੇ ਮੂੰਗੀ ਨੂੰ ਵੇਚਿਆ ਕਰੋ, ਜਾਂ ਫਿਰ ਆਪਣਾ ਕੋਈ ਜੇ ਪ੍ਰਾਈਵੇਟ ਵੇਚਣੀ ਆ ਤਾਂ ਆਪਣਾ ਜਾਣ ਪਛਾਣ ਵਾਲਾ ਹੋਵੇ ਕੋਈ ਵਧੀਆ ਬੰਦਾ, ਤਾਂ ਉਹਦੇ ਕੋਲ ਹੀ ਵੇਚਿਆ ਕਰੋ। ਇਹ ਨਾ ਹੋਵੇ ਕੋਈ ਆਪਾਂ ਹੋਰ ਕਿਸੇ ਨੂੰ ਬਿਨਾਂ ਜਾਣ ਪਛਾਣ ਤੋਂ ਵੇਚ ਆਈਏ, ਮੁੜ ਕੇ ਆਪਾਂ ਰੁਪਈਆਂ ਨੂੰ ਤੁਰੇ ਫਿਰਦੇ ਉਹਦੇ ਮਗਰ, ਕਿਉਂਕਿ ਆਪਣੀ ਇਹ ਮਿਹਨਤ ਦੀ ਫਸਲ ਹੁੰਦੀ ਆ, ਮੁੜ ਕੇ ਆਪਾਂ ਖੱਜਲ ਖੁਆਰ ਹੋਈ ਜਾਂਦੇ ਹਾਂ। ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਬਾਕੀ ਹੋਰ ਤੁਹਾਨੂੰ ਲਾਸਟ ਤੱਕ ਦਿਖਾਵਾਂਗੇ ਵੀ ਕਿੰਨਾ ਕੁ ਝਾੜ ਨਿਕਲਦਾ, ਅਤੇ ਕਮੈਂਟ ਕਰਕੇ ਇਹ ਜ਼ਰੂਰ ਦੱਸਿਓ ਵੀ ਇਹਦਾ ਹੁਣ ਆਪਾਂ ਕੀ ਹੱਲ ਕਰ ਸਕਦੇ ਵੀ ਖੜਾਈਏ ਇਹਨੂੰ ਹੋਰ ਜਾਂ ਫਿਰ ਵੱਢ ਲਈਏ ਇਹਨੂੰ ਹੁਣ ਆਪਾਂ। ਵੈਸੇ ਤਾਂ ਵੱਢਣ ਦਾ ਹੀ ਇਰਾਦਾ ਗਾ ਜੇ ਸੁੱਕ ਗਈ ਇਹ ਚੰਗੀ ਤਰ੍ਹਾਂ। ਧੰਨਵਾਦ ਜੀ ਵੀਡੀਓ ਦੇਖਣ ਲਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।